ਕੇਪੀ ਕਿਸਾਨ ਯੂਨੀਅਨ ਦੇ ਸਯੁਕਤ ਕਿਸਾਨ ਮੋਰਚਾ ਬੋਲ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਦਿੱਲੀ ਕੂਚ ਕਰਨ ਦਾ ਵੱਡਾ ਐਲਾਨ ਜੜਾ ਕਰ ਦਿੱਤਾ ਗਿਆ ਉੱਥੇ ਦਾਜੇ ਕਿ ਹੁਣ ਨਵੀਂ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨ ਮਜ਼ਦੂਰ ਮਹਾਪੰਚਾਇਦਾ ਆਯੋਜਨ ਕੀਤਾ ਗਿਆ ਤਾਂ ਜੋ ਕਟੂਕੋਸਮਥਨ ਮੂਲ ਕਾਨੂੰਨ ਸਮੇਤ ਕਾਨੂੰਨ ਕਿਸਾਨਾਂ ਦੀਆਂ ਕਈ ਮੰਗਾਂ ਨੂੰ ਕੇਂਦਰ ਸਰਕਾਰ ਤੇ ਮੰਨਣ ਲਈ ਦਬਾਅ ਪਨਾਇਆ ਜਾ ਸਕੇ ਇਸ ਕਰਕੇ ਹੁਣ ਕਿਸਾਨ ਲਗਾਤਾਰ ਦਿੱਲੀ ਵੱਲ ਕੂਚ ਕਰ ਰਹੇ ਨੇ ਹੋ ਸਕਦਾ ਹੈ ਕਿ ਦਿੱਲੀ ਵਿੱਚ ਕਈ ਸਰਕਾਰ ਤੇ ਜੜਾ ਜਾਮ ਦੀ ਸਥਿਤੀ ਬਣ ਸਕਦੀ ਹੈ ਫਿਲਹਾਲ ਦਿੱਲੀ ਪੁਲਿਸ ਵਾਲੋ ਇਸ ਦੇ ਪੁਖਤਾ ਬੰਦ ਕਰ ਦਿੱਤੇ ਗਿਆ ਨਾ ਪੁਲਿਸ ਦੇ ਸੰਬੰਧੀ ਟ੍ਰੈਫਿਕ アドਵਾਈਸਰੀ ਜਿਹੜੀ ਜਾਰੀ ਕਰ ਦਿੱਤੀ ਹੈ ਇਹ ਮਾਪੰਚਾਇਤਵੇਰੇ 11 ਵਜ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਚੱਲੇਗੀ ਇਸ ਵਿੱਚ ਕਿਸਾਨ ਜਿਹੜੇ ਬਾਜੜ ਕੇ ਹਿੱਸਾ ਲੈ ਰਹੇ ਨੇ ਉੱਥੇ ਦਾ ਜੀ ਕਿ ਹੁਣ ਅੰਮ੍ਰਿਤਸਰ ਤੋਂ ਵੱਡਾ ਜਥਾ ਜਿਹੜਾ ਦਿੱਲੀ ਵੱਲ ਨੂੰ ਕੁਝ ਕਰਿਆ ਦਰਸਾਲ ਪੰਜਾਬ ਹਰਿਆਣਾ ਸਮੇਤ ਉੱਤਰ ਪ੍ਰਦੇਸ਼ ਦੇ 18 ਸੂਬਿਆਂ ਤੋਂ ਕਿਸਾਨ ਦਿੱਲੀ ਪਹੁੰਚ ਰਹੇ ਨੇ ਦਰਸਾਲ ਮਾਪੰਚਾਇਤ ਦੇ ਵਿੱਚ ਦੇਸ਼ ਭਰ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਹਿੱਸਾ ਲੈਣ ਲਈ ਪਹੁੰਚ ਰਹੇ ਨੇ ਇਸ ਲਈ ਕਿਸਾਨਾਂ ਦਾ ਪਹੁੰਚਣ ਦਾ ਸਿਸਲਾ ਹੁਣ ਤੋਂ ਹੀ ਸ਼ੁਰੂ ਹੁੰਦਾ ਜਿਹੜਾ ਨਜ਼ਰ ਆ ਰਿਹਾ ਹੈ ਪੁਲਿਸ ਅਧਿਕਾਰੀਆਂ ਦੇ ਵੀ ਕਹਿਣਾ ਕਿ ਇਸ ਦੇ ਮੱਦੇ ਨਜ਼ਰ ਹੁਣਾ ਫੂਕਤਾ ਪ੍ਰਬੰਧ ਜਿਹੜੇ ਕਰ ਦਿੱਤੇ ਗਏ ਨੇ ਇੱਥੇ ਕਿਸਾਨਾਂ ਦੇ ਵੀ ਕਹਿਣਾ ਕਿ ਹੁਣ ਜੇਕਰ ਕੇਂਦਰ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨਦੀ ਤਾਂ ਨਵਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ ਮੈਂ ਜਤਿੰਦਰ ਸਿੰਘ ਛੀਨਾ ਸੂਬਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਅੱਜ ਅਮਰਸਰ ਜ਼ਿਲ੍ਹੇ ਚੋਂ ਹਜ਼ਾਰਾਂ ਦੀ ਗਿਣਤੀ ਚ ਕਿਸਾਨ ਜਿਹੜੇ ਆ ਕੋ ਕਿਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਤੇ ਸ਼ਾਮਲ ਦੁੱਧੀਆਂ ਜਥੇਬੰਦੀਆਂ ਦੀ ਗਵਾਈ 'ਚ ਦਿੱਲੀ ਨੂੰ ਰੇਲਵੇ ਸਟੇਸ਼ਨ ਅਮਰਸਰ ਤੋਂ ਜਾਣ ਲਈ ਤਿਆਰ-ਬਰ ਤਿਆਰ ਖੜੀਆਂ ਨੇ ਔਰ ਕੱਲ ਨੂੰ ਜਿਹੜੀ ਦਿੱਲੀ ਜਲਾਲੀ ਹੋਣੀ ਆ ਉਹਦੇ 'ਚੋਂ ਪੰਜਾਬ 'ਚੋਂ ਘੱਟੋ-ਘੱਟ 50 ਹਜ਼ਾਰ ਕਿਸਾਨ ਮਜ਼ਦੂਰ ਤੇ ਹੋਰ ਛੋਟੇ ਕਾਰੋਬਾਰੀ ਤੇ ਲਹਿਰ ਦੇ ਹਮਦਰਦ ਲੋਕ ਜਿਹੜੇ ਆ ਉਹ ਉੱਥੇ ਜਿਹੜੇ ਸ਼ਮੂਲੀਅਤ ਕਰਨਗੇ ਲੱਖਾਂ ਦੀ ਰੈਲੀ ਕੱਲ ਨੂੰ ਜਿਹੜੇ ਆ ਉਹ ਅ ਦਿੱਲੀ ਦੇ ਆਮਲੀਲਾ ਮੈਦਾਨ ਵਿੱਚ ਹੋਊਗੀ ਔਰ ਇਸ ਰੈਲੀ ਨੂੰ ਸਰਕਾਰ ਦਾ ਜਿਹੜਾ ਸਰਕਾਰ ਨੇ ਇਹ ਧਿਆ ਕੀਤਾ ਸੀਗਾ ਵੀ ਦਿੱਲੀ 'ਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਰੈਲੀ ਦੀ ਹਲਚਲ ਵੇਖ ਕੇ ਕਿਸਾਨਾਂ ਦੀ ਤਿਆਰੀ ਵੇਖ ਕੇ ਸਰਕਾਰ ਜਿਹੜੀ ਆ ਉਹਨੇ ਸਾਡੀ ਲੀਡਰਸ਼ਿਪ ਨੂੰ ਸੱਦ ਕੇ ਗੱਲਬਾਤ ਕਰਕੇ ਤੇ ਮਨਜ਼ੂਰੀ ਦਿੱਤੀ ਆ ਇਹ ਮਨਜ਼ੂਰੀ ਸੰਯੁਕਤ ਕਿਸਾਨ ਮੋਰਚੇ ਦੀ ਸ਼ਕਤੀ ਦੇ ਕੇ ਸਰਕਾਰ ਚੁਕੀ ਆ ਨਹੀਂ ਤਾਂ ਜੇ ਸਰਕਾਰ ਰੋਕਦੀ ਤਾਂ ਸਾਰੇ ਦੇਸ਼ ਦੇ ਵੱਡੇ ਮੋਰਚੇ ਜਿਹੜੇ ਸਰਕਾਰ ਨੂੰ ਇਸ ਗੱਲ ਦੀ ਸੂਚਨਾ ਹੈ ਵੀ ਲੱਗਣਗੇ ਸੋ ਇੱਕ ਦਿਨ ਦੀ ਰੈਲੀ ਕਰਕੇ ਸੰਯੁਕਤ ਕਿਸਾਨ ਮੋਰਚਾ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸੰਯੁਕਤ ਕਿਸਾਨ ਮੋਰਚਾ ਜੇ ਆਪਾਂ ਜੇ ਇਕੱਠੇ ਹੋ ਕੇ ਲੜੀਏ ਤਾਂ ਦੇਸ਼ ਦੀ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ ਤੇ ਇਕੱਠੇ ਹੋ ਕੇ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਵੀ ਬਣੂਗਾ ਔਰ ਕਰਜ਼ਾ ਜਿਹੜਾ ਉਹ ਵੀ ਰੱਦ ਹੋਊਗਾ ਔਰ ਮਜ਼ਦੂਰਾਂ ਦੇ ਜਿਹੜੇ ਚਾਰ ਕੋਡ ਬਣਾਤੇ ਜਿਨ੍ਹਾਂ ਚੋਂ ਉਹਨਾਂ ਦੀ ਦਿਹਾੜੀ 12 ਘੰਟੇ ਦੀ ਕਰਤੀ ਔਰ ਉਹਨਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ ਉਹਨਾਂ ਦਾ ਖਤਮ ਕਰ ਦੁੱਤਾ ਇਹ ਸਾਰਾ ਕੁਝ ਰੱਦ ਕਰਾਊਗਾ ਲੋਕਾਂ ਦਾ ਸਾਂਝਾ ਸੰਘਰਸ਼ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦੀ ਗਵਾਈ ਟਰੈਲੀ ਛੱਡ ਕੇ ਟ੍ਰੇਲਾ ਟ੍ਰੇਨਾਂ ਦਾ ਰੁਕ ਕਿਉਂ ਕੀਤਾ ਕਿਸਾਨਾਂ ਨੇ ਕੀ ਕਾਰਨ ਦੇਖੋ ਜਿਹੜਾ ਸਾਡਾ 2020 ਦਾ ਅੰਦੋਲਨ ਸੀ ਉਹ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਇੱਕ ਇਤਿਹਾਸਕ ਅੰਦੋਲਨ ਜਿਹੜਾ ਉਹ ਹੋਇਆ ਉਹ ਪਹਿਲੀ ਵਾਰ ਇਤਿਹਾਸਕ ਅੰਦੋਲਨ ਹੋਇਆ ਔਰ ਉਸ ਅੰਦੋਲਨ 'ਚ ਸਾਡਾ ਇੱਕ ਟਰੈਕਟਰ ਜਿਹੜਾ ਦਿੱਲੀ ਜਾਣ ਦਾ ਸੱਦਾ ਦੇ ਕੇ ਬਾਡਰਾਂ ਤੇ ਬਹਿਣ ਦਾ ਜਾਂ ਜਿੱਥੇ ਵੀ ਸਰਕਾਰ ਰੋਕੇ ਉਹ ਟੈਕਟ ਸਾਡਾ ਕੰਮ ਆ ਗਿਆ ਉਸ ਵੇਲੇ ਤੇ ਅਸੀਂ ਦਿੱਲੀ ਦੇ ਬਾਡਰਾਂ ਤੱਕ ਪਹੁੰਚ ਗਏ ਹਰ ਵਾਰੀ ਇਹੋ ਇਸੇ ਤਰ੍ਹਾਂ ਦਾ ਅੰਦੋਲਨ ਹੋਊਗਾ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਅੰਦੋਲਨ ਦੀਆਂ ਫਾਰਮਾਂ ਬਦਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਪਿਛਲਾ ਅੰਦੋਲਨ ਕਿਹੋ ਟੰਗਣਾ ਹੋਇਆ ਅਗਲਾ ਅੰਦੋਲਨ ਐਮਐਸਪੀ ਦੇ ਗਰੰਟੀ ਕਾਨੂੰਨ ਵਾਲਾ ਕਿਹੋ ਟੰਗਣਾ ਹੋਊਗਾ ਉਹੀ ਕੋਈ ਤਰ੍ਹਾਂ ਅੰਦੋਲਨ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ ਉਹੀ ਪੈਟਰਨ ਦਰਾਉਣਾ ਕਿਉਂਕਿ ਸਰਕਾਰ ਵੀ ਉਹ ਪੈਟਰਨ ਨੂੰ ਵੇਖ ਚੁੱਕੀ ਹੈ ਸਾਡੇ ਨੂੰ ਵੀ ਉਸ ਪੈਟਰਨ ਨੇ ਅੰਦੋਲਨ ਦੇ ਨੇ ਕਿੰਨੀ ਮੁਸ਼ਕਲ ਜਿਹੜੀ ਉਹਨਾਂ ਹੱਥੇ ਖੜੀ ਕੀਤੀ ਇਹ ਕਰਕੇ ਉਹ ਪੈਟਰਨ ਦੁਬਾਰਾ ਨਹੀਂ ਸਰਕਾਰ ਬਣ ਦੇਣਾ ਚਾਹੁੰਦੀ ਤੇ ਸਾਡੇ ਕੋਲ ਘੋਲ ਲੜਨ ਦੇ ਹੋਰ ਬੜੇ ਫਾਰਮ ਨੇ ਕਿਸਾਨ ਜੇਲ੍ਹ ਪਰ ਅੰਦੋਲਨ ਸ਼ੁਰੂ ਕਰ ਸਕਦੇ ਆ ਕਿਸਾਨ ਪੈਦਲ ਯਾਤਰਾ ਸ਼ੁਰੂ ਕਰ ਸਕਦੇ ਆ ਜੇ ਸਾਨੂੰ ਬੱਸਾਂ ਰੇਲਾ ਰਹੀਂ ਜਾਣ ਜਾਣ ਦਾ ਸਾਡਾ ਅਧਿਕਾਰ ਆ ਤੇ ਅਸੀਂ ਉਦੋਂ ਰਹੀਂ ਜਾ ਕੇ ਦਿੱਲੀ ਚ ਅੰਦੋਲਨ ਕਰ ਸਕਦੇ ਹ ਜਰੂਰੀ ਥੋੜਾ ਵੀ ਟਰੈਕਟਰ ਟਰਾਲੀਆਂ ਰਹੀਂ ਹੀ ਅੰਦੋਲਨ ਕੀਤਾ ਜਾ ਸਕਦਾ ਟਿਕਟਾਂ ਨਿੱਕੀਆਂ ਜਾ ਰਹੀਆਂ ਕਿ ਬਿਨਾ ਟਿਕਟ ਤੋਂ ਕਿਸਾਨ ਨੇ ਦਿੱਲੀ ਬੰਦ ਨਹੀਂ ਇਹ ਅੰਦੋਲਨ ਜਿਹੜੇ ਆ ਟਿਕਟਾਂ ਲੈ ਕੇ ਬੁਕਿੰਗ ਕਰਾ ਕੇ ਅੰਦੋਲਨ ਨਹੀਂ ਹੁੰਦੇ ਅੰਦੋਲਨ ਲੋਕਾਂ ਦਾ ਹਾਰਡ ਹੁੰਦਾ ਉਹ ਇਹਨਾਂ ਫਾਰਮੈਲਟੀਆਂ ਜਿਹੜਾ ਉਹ ਨਹੀਂ ਪੈਂਦੀ